Sarbjit sangrurvi ਦੀ ਰਚਨਾ। ਆ ਜਾਂਦੀ ਜੇ ਨੀਂਦ ਕਦੇ ਤਾਂ, ਨੀਂਦ ਕਦੇ ਤਾਂ ਆ ਜਾਂਦੀ, ਆ ਜਾਂਦੀ, ਆ ਜਾਂਦੀ ਜੇ ਨੀਂਦ ਕਦੇ ਤਾਂ, ਝੱਟ ਉੱਠ ਖਲੋਂਦਾ ਨੀ, ਝੱਟ ਉੱਠ ਖਲੋਂਦਾ ਨੀ, ਕਰਕੇ ਯਾਦ ਤੈਨੂੰ, ਕਰਕੇ ਯਾਦ ਤੈਨੂੰ, ਕਰਕੇ ਯਾਦ ਤੈਨੂੰ, ਨੈਣ ਜੋਤੀਏ ਨੀ, ਨੈਣ ਜੋਤੀਏ ਨੀ, ਨੈਣ ਜੋਤੀਏ ਨੀ, ਸੰਗਰੂਰ ਵੀ ਰੋਂਦਾ ਨੀ, ਸੰਗਰੂਰ ਵੀ ਰੋਂਦਾ ਨੀ, ਸੰਗਰੂਰ ਵੀ ਰੋਂਦਾ ਨੀ, ਸੰਗਰੂਰ ਵੀ ਰੋਂਦਾ ਨੀ। ਜੇ ਤੂੰ ਦਿਲ ਦੇ ਵਿੱਚੋਂ ਕੱਢਿਆ ਨਾ ਹੁੰਦਾ, ਜੇ ਤੂੰ ਦਿਲ ਦੇ ਵਿੱਚੋਂ ਕੱਢਿਆ ਨਾ ਹੁੰਦਾ, ਤਾਂ ਸ਼ਹਿਰ ਸੰਗਰੂਰ ਸੋਹਣੀਏ ਛੱਡਿਆ ਨਾ ਹੁੰਦਾ, ਤਾਂ ਸ਼ਹਿਰ ਸੰਗਰੂਰ ਸੋਹਣੀਏ ਛੱਡਿਆ ਨਾ ਹੁੰਦਾ। ਕਰਨਾ ਸੀ ਕੰਮ ਟਾਈਪ ਦਾ, ਨਾ ਕਰਦਾ ਚੌਂਕੀਦਾਰੀ, ਨਾ ਕਰਦਾ ਚੌਂਕੀਦਾਰੀ।